ਇਹ ਬੜਾ ਇਤਿਹਾਸਕ ਅੱਜ ਦਿਨ ਸੀਗਾ, ਜਿੱਥੇ ਫਲੋਰ ਦੇ ਉੱਪਰ ਭਾਈ ਸਾਹਿਬ ਨੇ ਅਰਦਾਸ ਕੀਤੀ ਆ। ਉਹਦੇ ਵਿੱਚ ਇਹ ਭਾਵੇਂ ਅਰਦਾਸ ਜਿਹੜੀ ਆ ਉਹ ਇਹਨੂੰ ਹਾਊਸ ਨੂੰ ਖੋਲ੍ਹਣ ਵਾਸਤੇ ਸੀ, ਪਰ ਉਹਦੇ ਵਿੱਚ ਅਸੀਂ ਜਿਹੜਾ ਸਾਡਾ ਨਿੱਤ ਦਾ ਜਿਹੜਾ ਹੈਗਾ, ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਗਿਆ, ਉਹਨਾਂ ਨੂੰ ਯਾਦ ਕੀਤਾ ਗਿਆ।
ਪਰ ਗੁਰੂ ਕਿਰਪਾ ਸਦਕਾ ਕੌਮ ਦੇ ਇਹ 41 ਸਾਲ ਜਿਹੜੀ ਕੌਮ ਨੇ ਸੰਕਟ ਚੋਂ ਨਿਕਲੀ ਆ, ਅੱਜ ਉਹਨੂੰ ਮਾਨਤਾ ਮਿਲੀ ਆ US Congress 'ਚ। ਔਰ ਆਮ ਕਾਂਗਰਸਮੈਨ ਨਹੀਂ ਆਏ, ਉਹ ਜਿਹੜੀ ਲੌਬਿੰਗ ਵੀ ਅਸੀਂ ਕਰਨੇ, ਉਹਦੀ ਕੋਸ਼ਿਸ਼ ਇਹੀ ਹੁੰਦੀ ਆ ਵੀ ਜਿਹੜੇ ਇੱਥੇ ਦੀਆਂ ਕਮੇਟੀਆਂ ਦੇ ਉੱਤੇ ਆ, ਜਿਹੜੇ ਇਨਫਲੂਐਂਸ ਰੱਖਦੇ ਵਰਲਡ ਪੋਲਿਟਿਕਸ, ਉਹਨਾਂ ਨਾਲ ਵੱਧ ਤੋਂ ਵੱਧ ਲੌਬਿੰਗ ਕੀਤੀ ਜਾਏ।
ਪਹਿਲਾਂ ਅਸੀਂ ਆਪਣੀ ਰੈਕਗਨੀਸ਼ਨ ਵਾਸਤੇ, ਆਇਡੈਂਟੀਟੀ ਵਾਸਤੇ ਸਿੱਖ ਡੇ ਦਾ ਕਰਾਇਆ। ਜੀ। ਫਿਰ ਸਿੱਖ ਮੰਥ ਕਰਾਏ, ਫਿਰ ਆਪਣੇ ਗੁਰੂਆਂ ਦੀ ਇਤਿਹਾਸ ਦੇ ਨਾਲ ਜੁੜੀਆਂ ਜਿਹੜੀਆਂ ਸੈਲੀਬ੍ਰੇਸ਼ਨਸ ਕਰਵਾਈਆਂ। ਜੀ। ਵਰਲਡ ਇਕੁਆਲਿਟੀ ਡੇ ਕਰਾਇਆ ਗੁਰੂ ਨਾਨਕ ਸਾਹਿਬ ਦਾ 550 ਸਾਲਾ, ਗੁਰੂ ਤੇਗ ਬਹਾਦਰ ਦਾ 400 ਸਾਲਾ ਜਿਹੜਾ ਉਹਨੂੰ World Human Rights and Religious Freedom Day declare ਕਰਵਾਇਆ। ਇਹ ਸਾਰੇ ਨਿਊ ਜਰਸੀ ਸੈਨੇਟ ਤੇ ਨਿਊ ਜਰਸੀ ਦੇ ਵਿੱਚ ਹੋਏ ਨੇ ਸਾਰੇ। ਤੇ ਹੁਣ ਅਸੀਂ ਉਸ ਸਟੈਪ ਤੋਂ ਇਨਕਰੀਜ਼, ਉਸ ਤੋਂ ਬਾਅਦ ਫਿਰ ਜੈਨੋਸਾਈਡ ਦਾ ਬਿੱਲ ਕਰਾਇਆ। ਜੀ। ਦੇਖੋ ਜੀ, ਸਿੱਧੇ ਜਾ ਕੇ ਖਾਲਿਸਤਾਨ ਮੰਗੇ, ਸਾਨੂੰ ਕੋਈ ਨਹੀਂ ਦਿੰਦਾ। We have to inform them whatever cause is. Once they understand, then they come and support you for that.
Punjabi Radio USA, Punjabi TV USA ਦੇ ਸਵਾਗਤ ਹੈ। ਤੁਸੀਂ ਦੇਖ ਸਕਦੇ ਹੋ ਵਾਸ਼ਿੰਗਟਨ DC ਦੇ ਵਿੱਚ ਆ, ਕੈਪੀਟਲ ਦੇ ਬਾਹਰ ਆ। ਹੁਣੇ-ਹੁਣੇ ਇਸ ਤੋਂ ਪਹਿਲਾਂ ਜਿਹੜਾ ਅਰਦਾਸ ਹੋ ਕੇ ਹਟੀ ਆ ਹਾਊਸ ਦੇ ਫਲੋਰ ਤੇ, ਉਸ ਤੋਂ ਬਾਅਦ ਦੇ ਵਿੱਚ ਕਈ ਘੰਟੇ ਪ੍ਰੋਗਰਾਮ ਚੱਲਿਆ, ਜਿੱਥੇ ਵੱਖ-ਵੱਖ ਕਾਂਗਰਸਮੈਨ, ਰਿਪਰੈਜ਼ੈਂਟੇਟਿਵ ਵੱਖ-ਵੱਖ ਸਟੇਟਸ ਤੋਂ ਆ ਕੇ ਜਿਹੜੇ ਸਿੱਖਾਂ ਦੀ ਗੱਲ ਸੀਗੀ, ਜੋ 1984 ਦੇ ਵਿੱਚ ਜੋ ਸਾਕਾ ਹੋਇਆ, ਉਸ ਦੇ ਬਾਰੇ ਉਸ ਨੂੰ ਰਿਮੈਂਬਰ ਕੀਤਾ ਗਿਆ, ਯਾਦ ਕੀਤਾ ਗਿਆ ਤੇ ਸਿੱਖਾਂ ਦੇ ਨਾਲ ਉਹਨਾਂ ਨੇ ਖੜ੍ਹਨ ਦੀ ਗੱਲ ਕੀਤੀ। ਆਪਣੇ ਨਾਲ ਜਿਹੜੀ ਅਮਰੀਕਨ ਸਿੱਖ ਕਾਕਸ ਕਮੇਟੀ ਦੇ ਨਾਲ ਜਿਹੜੀ ਕਮੇਟੀ ਜਿਹੜੀ ਆ ਜੀ ਈਸਟ ਕੋਸਟ ਜਿਹੜੀ ਕੋਆਰਡੀਨੇਸ਼ਨ ਕਮੇਟੀ ਆ, ਉਹਨਾਂ ਦੇ ਮੈਂਬਰ ਆਪਣੇ ਨਾਲ ਜੁੜੇ ਹੋਏ ਆ। ਸੋ ਡਾਕਟਰ ਪ੍ਰਿਤਪਾਲ ਜੀ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਆ ਅੱਜ ਦੇ ਇਸ ਪੂਰੇ ਸਮਾਗਮ ਨੂੰ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਤੁਹਾਡਾ ਤੇ ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ। ਅੱਜ ਦਾ ਜਿਹੜਾ ਸਮਾਗਮ ਸੀਗਾ, ਬਹੁਤ ਸ਼ਾਨਦਾਰ ਰੂਪ ਵਿੱਚ ਸਫਲ ਰਿਹਾ। ਮੈਂ ਸਮਝਦਾ ਇਹਦੇ ਵਿੱਚ ਜਿਹੜੀ ਮਿਹਨਤ ਜਿਨ੍ਹਾਂ ਨੇ ਕੀਤੀ ਆ, ਉਹਨਾਂ ਦਾ ਸਭ ਤੋਂ ਪਹਿਲਾਂ ਜ਼ਿਕਰ ਕਰਨਾ ਚਾਹੀਦਾ। ਸਰਦਾਰ ਹਰਜਿੰਦਰ ਸਿੰਘ, ਭਾਈ ਜੁਗਰਾਜ ਸਿੰਘ, ਡਾਕਟਰ ਚੀਮਾ, ਇਹ ਜੋ ਕੁਛ ਅਸੀਂ ਦੇਖਦਾ ਪਿਛਲੇ 3-4 ਮਹੀਨੇ ਤੋਂ, ਇਹ ਸਾਡੇ ਵੀਰ ਜਿਹੜੇ ਨੇ ਲਗਾਤਾਰ ਲੱਗੇ ਹੋਏ ਨੇ। ਨਿੱਕੀ ਨਿੱਕੀ ਗੱਲ ਜਿਹੜੀ ਕਰਕੇ ਅੱਗੇ ਮੂਵ ਕਰਨਾ ਪੈਂਦਾ। ਮੈਂ ਜਿੱਥੇ ਤੁਹਾਡਾ ਸਾਰੇ ਮੀਡੀਆ ਦਾ ਤੇ ਇਹਨਾਂ ਦਾ, ਜਿਹੜੇ ਮੋਤਬਰ ਸਾਡੇ ਬੰਦੇ ਨੇ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਜਿਵੇਂ ਕਿ ਅਸੀਂ ਅੰਦਰ ਵੀ ਇਹ ਗੱਲ ਕੀਤੀ ਸੀ, ਇਹ ਬੜਾ ਇਤਿਹਾਸਕ ਅੱਜ ਦਿਨ ਸੀਗਾ, ਜਿੱਥੇ ਫਲੋਰ ਦੇ ਉੱਪਰ ਭਾਈ ਸਾਹਿਬ ਨੇ ਅਰਦਾਸ ਕੀਤੀ ਆ। ਉਹਦੇ ਵਿੱਚ ਇਹ ਭਾਵੇਂ ਅਰਦਾਸ ਜਿਹੜੀ ਆ ਉਹ ਇਹਨੂੰ ਹਾਊਸ ਨੂੰ ਖੋਲ੍ਹਣ ਵਾਸਤੇ ਸੀ, ਪਰ ਉਹਦੇ ਵਿੱਚ ਅਸੀਂ ਜਿਹੜਾ ਸਾਡਾ ਨਿੱਤ ਦਾ ਜਿਹੜਾ ਹੈਗਾ, ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਗਿਆ, ਉਹਨਾਂ ਨੂੰ ਯਾਦ ਕੀਤਾ ਗਿਆ। ਅਤੇ ਫਿਰ ਕਮਰੇ 'ਚ ਆ ਕੇ ਜਿਹੜੇ ਸਾਡੇ ਜਿੰਨੇ ਕਾਂਗਰਸਮੈਨ ਆ, ਉਹ ਇਸ ਦਿਨ ਤੇ, ਔਰ ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਜਿਹੜੇ ਕਿ ਵਿਪ ਨੇ ਕੈਥਰੀਨ ਕਲਾਰਕ ਅਤੇ ਟੌਮ ਐਮਰਸ, ਉਹਨਾਂ ਨੇ ਬੜੇ ਬਹੁਤ ਸੋਹਣੇ ਤਰੀਕੇ ਨਾਲ ਤੇ ਸਾਡੇ ਦੋਨੇ ਹੀ ਕੋ-ਚੇਅਰ ਕਾਂਗਰਸਮੈਨ ਡੇਵਿਡ ਵੈਲੇਡਿਓ ਤੇ ਮੈਰੀ ਗੇ ਸਕੈਨਲਨ, ਜਿਹੜੇ ਸਿੱਖ ਕਾਕਸ ਦੇ ਕੋ-ਚੇਅਰ ਨੇ, ਉਹਨਾਂ ਦੀ ਹਾਜ਼ਰੀ ਤੇ ਬਾਕੀ ਜਿੰਨੇ ਕਾਂਗਰਸਮੈਨ ਆ, ਉਹਨਾਂ ਨੇ ਆ ਕੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿੱਥੇ ਸਾਡੇ ਨਾਲ ਸਟੈਂਡ ਕੀਤਾ, ਉੱਥੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ। ਔਰ ਇਹ ਖਾਸ ਤੌਰ ਤੇ ਅੱਜ ਇਸ ਦਿਨ ਤੇ ਅਸੀਂ ਅੱਜ ਤੋਂ 41 ਸਾਲ ਪਹਿਲਾਂ ਦੇ ਸਟਿਲ ਦਿਨ ਯਾਦ ਕਰਦੇ ਹਾਂ। ਸਾਡੇ ਤੋਂ ਬਹੁਤੇ ਉਸ ਸਮੇਂ ਉੱਥੇ ਹੀ ਸੀਗੇ ਜਦੋਂ ਅਸੀਂ ਉਹ ਜਿਹੜਾ ਘੱਲੂਘਾਰਾ ਉਹ ਦੇਖਿਆ। ਤੇ ਅਸੀਂ ਅਰਦਾਸ ਕਰਦੇ ਹਾਂ ਸਤਿਗੁਰ ਦੇ ਚਰਨਾਂ 'ਚ ਕਿ ਉਹ ਦੁਬਾਰਾ ਨਾ ਵਾਪਰੇ ਤੇ ਅਸੀਂ ਵੀ ਤਕੜੇ ਹੋ ਕੇ ਜਿਹੜਾ ਸਾਡਾ ਨਿਸ਼ਾਨਾ ਆ ਉਹਦੇ ਵੱਲ ਨੂੰ ਅੱਗੇ ਵਧੀਏ ਤੇ ਅਸੀਂ ਬਾਰ-ਬਾਰ ਹੁਣ ਘੱਲੂਘਾਰੇ ਨਾ ਹੀ ਹੋਣ ਦਈਏ। ਅਸੀਂ ਕੋਸ਼ਿਸ਼ ਕਰੀਏ ਸਾਰੀ ਦੁਨੀਆ ਦੇ ਜਿਹੜਾ ਵਰਲਡ ਪਲੇਟਫਾਰਮ ਹੈ ਉੱਥੇ ਇਕੱਠੇ ਹੋ ਕੇ ਇਹ ਜੋ ਸਾਡੇ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਤਸ਼ੱਦਦ ਦਾ ਇੱਕ ਦੌਰ ਚੱਲ ਰਿਹਾ, ਉਹਨੂੰ ਪੱਕੇ ਤੌਰ ਤੇ ਬੰਦ ਕਰਾਉਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਡਾਕਟਰ ਚੀਮਾ, ਪਾਵਰ ਹਾਊਸ ਦੁਨੀਆ ਦਾ, ਉੱਥੇ ਅਰਦਾਸ ਹੋਈ।
ਜੀ। ਹਾਂਜੀ। ਜੀ।
ਤਕਰੀਬਨ ਇੱਕ ਦਰਜਨ ਤੋਂ ਵੱਧ ਜਿਹੜੇ ਕਾਂਗਰਸਮੈਨ, ਕਾਂਗਰਸਵੂਮਨ ਆ ਕੇ ਉਹਨਾਂ ਨੇ ਸਿੱਖਾਂ ਦੇ ਨਾਲ ਜਿਹੜੇ ਉਹ ਖੜ੍ਹੇ ਆ। ਇਹ ਬੜੇ ਇਤਿਹਾਸਿਕ ਦਿਨ ਆ, ਇਤਿਹਾਸਿਕ ਮਰਹਲੇ ਆ। ਕਿੱਦਾਂ ਆਪਾਂ ਦੇਖਦੇ ਹਾਂ, ਸਿੱਖ ਕੌਮ ਨੂੰ ਕੀ ਸੰਦੇਸ਼ ਹੈ ਇਸ ਦੇ ਵਿੱਚ?
ਦੇਖੋ, ਇਹ ਜਿਹੜਾ ਅੱਜ ਉਦਮ ਉਪਰਾਲਾ ਹੋਇਆ, ਖਾਸ ਤੌਰ ਤੇ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਦਾ ਜਿਸ ਤਰ੍ਹਾਂ ਜ਼ਿਕਰ ਕੀਤਾ ਭਾਈ ਹਰਜਿੰਦਰ ਸਿੰਘ, ਭਾਈ ਰਾਜ ਸਿੰਘ, ਡਾਕਟਰ ਸਾਹਿਬ ਨੇ, ਇਹ ਇੱਕਦਮ ਨਹੀਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਇੱਦਾਂ ਦੇ ਜਿਹੜੇ ਹਿਸਟੋਰਿਕ ਮੂਵਮੈਂਟਸ ਆ, ਉਹਨਾਂ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਸਾਡੇ ਇਹਨਾਂ ਮਿੱਤਰਾਂ ਨੇ ਪਿਛਲੇ ਇੱਕ ਦਹਾਕੇ ਤੋਂ ਜ਼ਿਆਦਾ ਸਮਾਂ ਇੱਥੇ ਲੌਬਿੰਗ ਕਰਦਿਆਂ, ਇਸ ਹਿੱਲ 'ਚ ਅਪ ਐਂਡ ਡਾਊਨ ਨੱਸਦਿਆਂ, ਜਦੋਂ ਸਿੱਖ ਕਾਕਸ ਬਣਿਆ, ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਨੇ ਇੱਥੇ ਕੰਮ ਕੀਤਾ, ਕਿੰਨੀਆਂ ਹੀ ਮੁਸ਼ਕਲਾਂ ਆਈਆਂ, ਕਿੰਨੀਆਂ ਔਕੜਾਂ ਆਈਆਂ, ਕਿਉਂਕਿ ਮੈਂ ਸ਼ੁਰੂ ਤੋਂ ਇਹਨਾਂ ਨਾਲ ਜੁੜਿਆ ਵਾਂ। ਅੱਜ 11 ਸਾਲ ਬਾਅਦ, ਤਕਰੀਬਨ 12 ਸਾਲ ਬਾਅਦ ਅੱਜ ਇਹ ਕੌਮ ਦੀ ਬੜੀ ਵੱਡੀ ਪ੍ਰਾਪਤੀ ਆ ਕਿ ਇੱਥੇ ਅਰਦਾਸ ਵੀ ਹੋਈ ਆ। ਔਰ ਦੂਸਰਾ, ਕਾਂਗਰਸਮੈਨ ਜਿਹੜੇ ਆਏ ਆ, ਉਹ ਆਰਡੀਨਰੀ ਕਾਂਗਰਸਮੈਨ ਨਹੀਂ ਸੀ। ਜਿਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਚੀਫ ਵਿਪ, ਯਾਨੀ ਮੈਜੋਰਟੀ ਦੇ ਵੀ ਤੇ ਮਾਈਨੋਰਟੀ ਵਿਪ ਵੀ। ਸਾਡੇ ਜਿਹੜੇ ਆਮ ਦਰਸ਼ਕ ਆ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਵਿਪ ਕੀ ਹੁੰਦਾ। ਜਿਹੜੀਆਂ ਪਾਰਟੀਆਂ ਵਾ, ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਦਾ ਹੈੱਡ ਕਹਿ ਲਓ, ਉਹਨਾਂ ਦਾ ਬੌਸ ਕਹਿ ਲਓ, ਉਹਨਾਂ ਨੂੰ ਕੰਟਰੋਲ ਕਰਨ, ਡਿਸਿਪਲਨ, ਉਹਨਾਂ ਨੂੰ ਵੋਟ ਕਰਾਉਣ ਵਾਲਾ ਵਿਪ ਹੁੰਦਾ ਵਾ। ਸੋ ਸਾਡੇ ਕੋਲ ਦੋ ਹੀ ਇੱਥੇ ਪਾਰਟੀਆਂ ਅਮਰੀਕਾ 'ਚ, ਰਿਪਬਲਿਕਨ ਤੇ ਡੈਮੋਕ੍ਰੈਟ। ਦੋਵਾਂ ਦੇ ਜਿਹੜੇ ਮੁੱਖ ਪਾਰਲੀਮੈਂਟ 'ਚ ਸਾਰੇ ਪਾਰਲੀਮੈਂਟੇਰੀਅਨ ਦੇ ਵਿਪ ਆ, ਉਹ ਦੋਵਾਂ ਪਾਸੇ ਦੇ ਆਏ ਸੀ। ਔਰ ਉਹਨਾਂ ਨੇ ਕੋਈ ਲਗੀ ਲਿਪਟੀ ਗੱਲ ਨਹੀਂ ਕੀਤੀ, ਗੋਲਮੋਲ ਗੱਲ ਨਹੀਂ ਕੀਤੀ। ਉਹਨਾਂ ਖੁੱਲ੍ਹ ਕੇ ਸਿੱਖ ਹੱਕਾਂ ਦੀ ਗੱਲ ਕੀਤੀ ਆ, ਜੋ ਸਿੱਖ ਕੌਮ ਦਾ ਦੁਖਾਂਤ ਆ, ਉਹਦੀ ਗੱਲ ਕੀਤੀ ਆ, 84 'ਚ ਜੋ ਇੰਡੀਆ ਨੇ ਕੀਤਾ ਔਰ ਜੋ ਹੁਣ ਕਰ ਰਿਹਾ, ਉਹਦੇ ਬਾਰੇ ਬੜੀ ਖੁੱਲ੍ਹ ਕੇ ਉਹਨਾਂ ਨੇ ਵਿਚਾਰ ਕੀਤਾ। ਆਮ ਤੌਰ ਤੇ ਹੁੰਦਾ ਕਿ ਪੋਲੀਟੀਸ਼ਨ ਜਿਹੜੇ ਆ, ਉਹ ਥੋੜ੍ਹੇ ਜਿਹੇ ਝਿਜਕਦੇ ਆ, ਕਿਉਂਕਿ ਦੂਸਰੇ ਜਿਹੜੇ ਉਹਨਾਂ ਦੇ ਕਨਸਟੀਟੂਐਂਟ ਆ, ਜਿਹੜੇ ਭਾਰਤ ਮੂਲ ਦੇ ਆ, ਉਹ ਵੀ ਉਹਨਾਂ ਨੂੰ ਤੰਗ ਕਰਦੇ ਆ। ਫਿਰ ਭਾਰਤ ਸਰਕਾਰ ਤੰਗ ਕਰਦੀ ਆ, ਫਿਰ ਉਹਨਾਂ ਦੀਆਂ ਆਰਗੇਨਾਈਜੇਸ਼ਨਾਂ ਕਰਦੀਆਂ। ਪਰ ਗੁਰੂ ਕਿਰਪਾ ਸਦਕਾ ਕੌਮ ਦੇ ਇਹ 41 ਸਾਲ ਜਿਹੜੀ ਕੌਮ ਨੇ ਸੰਕਟ ਚੋਂ ਨਿਕਲੀ ਆ, ਅੱਜ ਉਹਨੂੰ ਮਾਨਤਾ ਮਿਲੀ ਆ ਯੂਐਸ ਕਾਂਗਰਸ 'ਚ। ਔਰ ਆਮ ਕਾਂਗਰਸਮੈਨ ਨਹੀਂ ਆਏ, ਉਹ ਜਿਹੜੇ ਜਿਹੜੀ ਲੌਬਿੰਗ ਵੀ ਅਸੀਂ ਕਰਨੇ, ਉਹਦੀ ਕੋਸ਼ਿਸ਼ ਇਹੀ ਹੁੰਦੀ ਆ ਵੀ ਜਿਹੜੇ ਇੱਥੇ ਦੀਆਂ ਕਮੇਟੀਆਂ ਦੇ ਉੱਤੇ ਆ, ਜਿਹੜੇ ਇਨਫਲੂਐਂਸ ਰੱਖਦੇ ਵਰਲਡ ਪੋਲਿਟਿਕਸ, ਉਹਨਾਂ ਨਾਲ ਵੱਧ ਤੋਂ ਵੱਧ ਲੌਬਿੰਗ ਕੀਤੀ ਜਾਏ। ਦੋਵੇਂ ਕੋ-ਚੇਅਰ ਆਏ ਸੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਡੇਵਿਡ ਵੈਲਾਡੀਓ ਵੀ, ਮੈਰੀ ਗੇ ਸਕੈਨਲਨ ਵੀ, ਫਿਰ ਸਾਡੀ ਵਾਈਸ ਚੇਅਰ ਹੇਲੀ ਸਟੀਵਨਸ ਵੀ ਆਈਆਂ ਸੀ, ਟੌਮ ਐਮਰ ਤੇ ਕੈਥਰੀਨ ਕਲਾਰਕ ਜਿਹੜੇ ਮੈਜੋਰਟੀ ਮਾਈਨੋਰਟੀ ਵਿਪ ਆ। ਸੋ ਇਸ ਤੋਂ ਇਲਾਵਾ ਵੀ ਜਿਹੜੇ ਕਾਂਗਰਸਮੈਨ ਆਏ ਸੀ, ਉਹ ਡਿਫਰੈਂਟ ਜਿਹੜੀਆਂ ਇਸ ਮੁਲਕ ਦੀਆਂ ਕਮੇਟੀਆਂ ਹੈਗੀਆਂ ਵਾ, ਉਹ 'ਤੇ ਬੈਠਦੇ ਆ, ਉੱਥੇ ਸਾਡੇ ਸਿੱਖ ਹਿੱਤਾਂ ਦੀ ਗੱਲ ਕਰਦੇ ਆ। ਸੋ ਇਹ ਕੰਟੀਨਿਊਅਸ ਜਰਨੀ ਆ। ਮੈਂ ਬੜੀ ਵਾਰੀ ਕਿਹਾ ਕਿ ਜਿਹੜਾ ਪੋਲੀਟੀਕਲ ਲੌਬਿੰਗ ਆ, ਇੱਕ ਅਜਿਹਾ ਕੰਮ ਹੈ ਜਿਹੜੀ ਬਹੁਤ ਥੈਂਕਲੈਸ ਜੌਬ ਆ। ਇਹ 'ਚ ਬਹੁਤ ਸਮਾਂ ਲੱਗਦਾ, ਬਹੁਤ ਟਾਈਮ ਲੱਗਦਾ, ਬਹੁਤ ਰਿਸੋਰਸਿਸ ਲੱਗਦੇ ਆ ਔਰ ਕਈ ਵਾਰੀ ਕੋਈ ਵੀ ਪ੍ਰਾਪਤੀ ਨਹੀਂ ਹੁੰਦੀ।
ਜੀ ਜੀ
ਔਰ ਇਹ ਜਿਹੜੀਆਂ ਤੁਸੀਂ ਚੀਜ਼ਾਂ ਸਟੇਜ ਤੇ ਦੇਖਦੇ ਹੋ, ਉਹਦੇ ਪਿੱਛੇ ਪਤਾ ਨਹੀਂ ਕਿੰਨਿਆਂ ਸਾਲਾਂ ਦਾ ਕੰਮ ਹੁੰਦਾ, ਕਿੰਨੀਆਂ ਰਾਤਾਂ ਜਾਗਣਾ ਪੈਂਦਾ। ਸੋ ਸਿੱਖ ਕੌਮ ਖੁਸ਼ਕਿਸਮਤ ਆ ਕਿ ਇਹਨੂੰ ਬਹੁਤ ਸਾਰੇ ਭਾਈ ਰਾਜ ਸਿੰਘ ਵਰਗੇ, ਭਾਈ ਹਰਜਿੰਦਰ ਸਿੰਘ ਵਰਗੇ, ਡਾਕਟਰ ਪ੍ਰੀਤਪਾਲ ਵਰਗੇ ਸੇਵਕ ਮਿਲੇ ਆ, ਜਿਹੜੇ ਨਿਸ਼ਕਾਮਤਾ ਨਾਲ ਕੌਮ ਦੀ ਸੇਵਾ ਕਰ ਰਹੇ ਆ। ਔਰ ਅਸੀਂ ਆਸ ਕਰਨੇ ਆ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸਿੱਖ ਕੌਮ ਦਾ ਇਹ ਜਰਨੀ ਆ, ਇਸ ਤਰ੍ਹਾਂ ਕੰਟੀਨਿਊ ਰਹੇਗਾ।
ਹਰਜਿੰਦਰ ਸਿੰਘ ਜੀ, ਕੀ ਤੁਸੀਂ ਕਹਿਣਾ ਚਾਹੁੰਦੇ ਆ? ਪਿਛਲੇ ਹੁਣ ਕਈ ਸਾਲਾਂ ਤੋਂ ਲਗਾਤਾਰ ਇਹ ਕੰਟੀਨਿਊਸਲੀ ਹੋ ਰਿਹਾ ਆ। ਆਪਾਂ ਦੇਖ ਰਹੇ ਹਾਂ ਵੀ ਇਸ ਸਾਲ ਹੋਰ ਵੀ ਜ਼ਿਆਦਾ ਜਿਹੜੀ ਸੰਗਤ ਵੱਧ ਚੜ੍ਹ ਕੇ ਜਿਹੜੀ ਉਹ ਆਈ ਆ, ਜ਼ਿਆਦਾ ਬੈਟਰ ਰਿਜ਼ਲਟਸ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ, ਖਾਸ ਕਰਕੇ ਉਸ ਟਾਈਮ ਦੇ ਉੱਤੇ ਜਦੋਂ ਭਾਰਤ ਦੇ ਦੁਆਰਾ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜੀ ਉਹ ਚਰਮ ਸੀਮਾ ਦੇ ਉੱਤੇ ਪਹੁੰਚੀ ਹੋਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ California ਤੋਂ ਤੁਸੀਂ ਚੱਲ ਕੇ ਆਏ ਹੋ ਇਸ ਇੰਪੋਰਟੈਂਟ ਇਵੈਂਟ ਨੂੰ ਕਵਰ ਵਾਸਤੇ। ਦੇਖੋ, ਇਹ ਇਵੈਂਟ ਜਿਹੜਾ ਹੈ ਹੁਣ ਇੱਥੇ ਤੀਜੀ ਵਾਰੀ ਇਸੇ US house ਦੀ ਬਿਲਡਿੰਗ ਵਿੱਚ ਹੋਇਆ ਤੇ every year it's gaining momentum. ਵੱਧ ਤੋਂ ਵੱਧ ਜਿਹੜੀ ਸਾਡੀ ਪਾਰਟਿਸਪੇਸ਼ਨ ਤੇ ਬੜੇ ਟਾਪ ਰੈਂਕਿੰਗ ਕਾਂਗਰਸਮੈਨ ਜਿਹੜੇ ਨੇ ਉਹਦੇ ਚ ਆ ਰਹੇ ਨੇ। ਪਹਿਲਾਂ they were little bit misinformed, ਉਹਨਾਂ ਨੂੰ ਪਤਾ ਨਹੀਂ ਸੀ ਸਾਡਾ ਕਾਜ਼ ਕੀ ਹੈ, ਪਰ ਵਿਦ the continuous effort ਆਪਣੇ ਆਪਣੇ ਹਲਕੇ ਦੇ ਕਾਂਗਰਸਮੈਨਾਂ ਤੋਂ, ਸਾਰੇ ਸਿੱਖ ਕਮਿਊਨਿਟੀ ਦੀ, ਉਹਨਾਂ ਨੂੰ ਹੁਣ ਇਨਫੋਰਮੇਸ਼ਨ ਮਿਲ ਗਈ ਹੈ ਵੀ ਸਿੱਖਾਂ ਦਾ ਕਿੰਨਾ ਜਸਟ ਕਾਜ਼ ਹੈ। Now they don't hesitate to talk about Sikh sovereignty, Sikh genocide. Sikh genocide ਦੇ ਬਿੱਲ ਜਿਹੜੇ ਨੇ ਇਸ US Congress 'ਚ ਪਾਸ ਹੋਏ, ਕਈ ਸਟੇਟਾਂ 'ਚ ਹੋ ਚੁੱਕੇ ਨੇ, ਨਿਊ ਜਰਸੀ, California 'ਚ ਰੀਸੈਂਟਲੀ ਹੋਇਆ, ਨਿਊਯਾਰਕ 'ਚ ਰੀਸੈਂਟਲੀ ਹੋਇਆ, California 'ਚ ਹੋਇਆ, ਪੈਂਸਿਲਵੇਨੀਆ 'ਚ ਹੋਇਆ, ਕਨੈਕਟੀਕਟ 'ਚ ਹੋਇਆ। ਤੇ it's catching on. ਦੇਖੋ, we want to get national support ਤਾਂ ਕਿ ਸਾਨੂੰ ਜਿਹੜੀ ਹੈ ਨੈਸ਼ਨਲ ਲੈਵਲ ਤੇ ਕੀਤਾ ਜਾਏ ਰੈਕਗਨਾਈਜ਼। ਇੱਕ ਹੋਰ ਬੜਾ ਇੰਪੋਰਟੈਂਟ ਬਿੱਲ ਜਿਹੜਾ US Congress ਦੇ ਵਿੱਚ ਜਿਹੜਾ ਪੇਸ਼ ਕੀਤਾ ਹੋਇਆ, ਜਿੱਦਾਂ ਹੁਣ ਸਟੇਟਾਂ ਦੇ ਵਿੱਚ, ਜਾਂ ਨਿਊ ਜਰਸੀ 'ਚ 14 ਅਪ੍ਰੈਲ ਨੂੰ ਸਿੱਖ ਡੇ ਡਿਕਲੇਅਰ ਕੀਤਾ ਗਿਆ। It's a law over there. Okay, ਤੇ ਅਸੀਂ ਉਸੇ ਤੇ ਪੈਟਰਨ ਤੇ ਮੈਰੀ ਗੇ ਸਕੈਲਨ ਜਿਹੜੀ ਹੈ ਸਾਡੀ ਕੋ-ਚੇਅਰ ਹੈ, ਉਹਨੇ ਬਿੱਲ ਇੰਟਰੋਡਿਊਸ ਕੀਤਾ ਸੀ to make April 14th as Sikh Day.
ਉਹ ਜਿਹੜਾ ਹੈ ਇਸ ਪੈਂਡਿੰਗ ਇਸ ਵੇਲੇ ਓਵਰਸਾਈਟ ਕਮੇਟੀ 'ਚ ਹੈਗਾ। We are waiting for 25 more sponsors. ਜਿੱਥੋਂ ਨਿਕਲ ਗਿਆ, it'll go on the House floor for vote. ਤੇ ਇਹ it's a non controversial bill. ਜੇ ਇੱਕ ਵਾਰੀ ਫਲੋਰ ਤੇ ਚਲਾ ਗਿਆ, it will get through. So this will be a big, big achievement. So we are going step by step. ਪਹਿਲਾਂ ਅਸੀਂ ਆਪਣੀ ਰੈਕਗਨੀਸ਼ਨ ਵਾਸਤੇ, ਆਇਡੈਂਟੀਟੀ ਵਾਸਤੇ ਸਿੱਖ ਡੇ ਦਾ ਕਰਾਇਆ, ਫਿਰ ਸਿੱਖ ਮੰਥ ਕਰਾਏ, ਫਿਰ ਆਪਣੇ ਗੁਰੂਆਂ ਦੀ ਇਤਿਹਾਸ ਦੇ ਨਾਲ ਜੁੜੀਆਂ ਜਿਹੜੀਆਂ ਸੈਲੀਬ੍ਰੇਸ਼ਨਸ ਕਰਵਾਈਆਂ। ਵਰਲਡ ਇਕੁਆਲਿਟੀ ਡੇ ਕਰਾਇਆ ਗੁਰੂ ਨਾਨਕ ਸਾਹਿਬ ਦਾ 550 ਸਾਲਾ, ਗੁਰੂ ਤੇਗ ਬਹਾਦਰ ਦਾ 400 ਸਾਲਾ ਜਿਹੜਾ ਉਹਨੂੰ World Human Rights and Religious Freedom Day declare ਕਰਵਾਇਆ। ਇਹ ਸਾਰੇ ਨਿਊ ਜਰਸੀ ਸੈਨੇਟ ਤੇ ਨਿਊ ਜਰਸੀ ਦੇ ਵਿੱਚ ਹੋਏ ਨੇ ਸਾਰੇ। ਤੇ ਹੁਣ ਅਸੀਂ ਉਸ ਸਟੈਪ ਤੋਂ ਇਨਕਰੀਜ਼, ਉਸ ਤੋਂ ਬਾਅਦ ਫਿਰ ਜੈਨੋਸਾਈਡ ਦਾ ਬਿੱਲ ਕਰਾਇਆ। ਦੇਖੋ ਜੀ, ਸਿੱਧੇ ਜਾ ਕੇ ਖਾਲਿਸਤਾਨ ਮੰਗੇ, ਸਾਨੂੰ ਕੋਈ ਨਹੀਂ ਦਿੰਦਾ। We have to inform them whatever cause is. Once they understand, then they come and support you for that. ਤੇ ਹੁਣ ਜਿਹੜਾ ਸਾਡਾ ਅਲਟੀਮੇਟ ਜਿਹੜਾ ਗੋਲ ਹੈਗਾ ਸਿੱਖ ਸੋਵਰੈਨਿਟੀ ਦਾ, ਤੇ ਇਹ ਜਿਹੜਾ ਕਾਜ਼ ਜਿਹੜਾ it's going through the Congress. They know what we want. Eventually, I think we'll get support from USA. Political support with the superpowers, this is going to happen.
ਇਹਨਾਂ ਮੁਲਕਾਂ ਨੇ ਹੀ ਮੁਲਕ ਬਣਾ ਕੇ ਦੇਣੇ ਆ।
ਬਿਲਕੁਲ, ਬਿਲਕੁਲ। And we should be prepared when the opportunity comes that we have capability to
and ਆਪਣੇ ਕਨੈਕਸ਼ਨਸ ਹੈਗੇ ਆ। ਜੀ ਜੀ, ਧੰਨਵਾਦ ਤੁਹਾਡਾ ਜੀ। ਜੀ, ਖਾਲਸਾ ਫਤਿਹ। ਕੀ ਨਾਮ ਹੈ ਜੀ?
ਭੁਪਿੰਦਰ ਸਿੰਘ ਬੋਪਾਰਾਏ।
ਪ੍ਰੈਜ਼ੀਡੈਂਟ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਇਹ ਸਾਬਕਾ ਪ੍ਰਧਾਨ ਨੇ ਸਿੱਖ ਕਲਚਰ ਸੁਸਾਇਟੀ।
Richmond Hill.
Richmond Hill.
Gurdwara Sahib, Gurdwara Sahib ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦਾ ਜੋ ਇਹ ਪ੍ਰੋਗਰਾਮ ਹੋਇਆ, ਇਹਦੀ ਸਭ ਤੋਂ ਪਹਿਲਾਂ ਤੇ ਤੁਸੀਂ California ਤੋਂ Punjabi Radio ਦੇ, ਜੋ ਕਿ ਆਪਣੇ ਸਿੱਖਾਂ ਦਾ ਇੱਕ ਅੱਜ ਬਹੁਤ ਹੀ ਹਰਮਨ ਪਿਆਰਾ Radio ਹੋ ਚੁੱਕਾ, ਤੁਸੀਂ ਆਏ ਜੋ, ਤੁਸੀਂ ਆ ਕੇ ਇਹ ਕਵਰ ਕੀਤਾ। ਜਿਹੜੇ ਸਾਡੇ ਵੀਰ, ਜਿਹੜੀ ਆ ਟੀਮ ਜੋ ਤੁਸੀਂ ਹੋਮਵਰਕ ਵੇਖ ਰਹੇ ਹੋ, ਇਹਨਾਂ ਨੇ ਆ ਕੀਤਾ ਆ ਪਾਰਲੀਮੈਂਟ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਬਹੁਤ ਹੀ ਚੜ੍ਹਦੀ ਕਲਾ ਦਾ ਪ੍ਰੋਗਰਾਮ ਹੋ ਰਿਹਾ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਜਿਹੜੇ ਕਿਉਂਕਿ ਹੁਣ ਜਦੋਂ 1984 ਦੇ ਵਿੱਚ ਜੋ ਸਾਕਾ ਦਰਬਾਰ ਸਾਹਿਬ ਘੱਲੂਘਾਰਾ ਹੋਇਆ ਸੀ, ਉਦੋਂ ਸਾਨੂੰ ਕੁੱਟਿਆ ਵੀ ਗਿਆ, ਮਾਰਿਆ ਵੀ ਗਿਆ ਤੇ ਸਾਨੂੰ ਅੱਤਵਾਦੀਆਂ ਦਾ ਸਾਡੇ ਤੇ ਟੈਗ ਵੀ ਇਹਨਾਂ ਨੇ ਲਾਇਆ। ਹੁਣ ਅਸੀਂ ਪੂਰੀ ਦੁਨੀਆ ਦੇ ਵਿੱਚ ਸਾਡਾ ਜਿਹੜਾ ਮੀਡੀਆ ਵੀ ਸਾਡਾ ਤੇ ਅਸੀਂ ਹਰ ਫੀਲਡ ਦੇ ਵਿੱਚ ਆਪਣਾ ਜਿਹੜਾ ਵਾ ਥਾਂ ਬਣਾਇਆ ਵਾ। ਉਹ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਦੀ ਸਾਜੀ ਹੋਈ ਫੌਜ ਜਿਹੜੀ ਆ, ਫੌਜ ਨੇ ਆਪਣਾ ਜਿਹੜਾ ਹਰ ਥਾਂ ਤੇ ਹਰ ਫੀਲਡ ਦੇ ਵਿੱਚ ਅਸੀਂ ਆਪਣਾ ਜਿਹੜਾ ਉਹ ਮੁਕਾਮ ਬਣਾ ਚੁੱਕੇ ਹਾਂ। ਹੁਣ ਸਾਨੂੰ ਉਹ ਅੱਤਵਾਦੀਆਂ ਦਾ ਟੈਗ ਤੇ ਇਹ ਨਹੀਂ ਕਰਦਾ। ਹੁਣ ਸਾਨੂੰ ਸਾਡੀ ਜਿਹੜੀ ਮੰਜ਼ਿਲ ਜਿਹੜੀ ਆ, ਉਹ ਬਹੁਤ ਹੀ ਨੇੜੇ ਆ, ਨਜ਼ਦੀਕ ਆ ਰਹੀ ਆ। ਇੰਨੀਆਂ ਬੇਨਤੀਆਂ ਕਰਦਾ ਅੱਜ ਦੇ ਦਿਨ ਦੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਨੇ।
ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ ਇਹਦੇ?
ਸਿੰਘ ਗੁਰਭੇਜ ਸਿੰਘ ਵੜੈਚ।
ਜੀ ਗੁਰਪ੍ਰੀਤ ਸਿੰਘ।
ਅਸੀਂ ਨਿਊਯਾਰਕ, ਨਿਊ ਜਰਸੀ।
ਜੀ।
ਹਾਂਜੀ, ਅੱਜ ਅਸੀਂ ਇੱਥੇ ਯੂਨਾਈਟਿਡ ਸਟੇਟ ਦੀ ਰਾਜਧਾਨੀ ਕੈਪੀਟਲ ਹਿੱਲ ਬਿਲਡਿੰਗ ਦੇ ਵਿੱਚ ਟਰਾਈ ਸਟੇਟ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਟੇਟਾਂ ਤੋਂ ਜਿਹੜੇ ਜਾਣੇ ਮਾਨੇ ਜਿਹੜੇ ਸਾਡੇ ਖਾਸ ਲੀਡਰ ਨੇ, ਉਹ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਹਰ ਸਾਲ ਦੀ ਤਰ੍ਹਾਂ ਇੱਥੇ ਅਰਦਾਸ ਕਰਕੇ ਤੇ ਸੈਸ਼ਨ ਜਿਹੜਾ ਹੈ ਉਹ ਕਾਂਗਰਸ ਦਾ ਸ਼ੁਰੂ ਕੀਤਾ ਜਾਂਦਾ। ਇਸ ਵਾਰ ਵੀ ਉਹੀ ਗੱਲ, ਕਾਂਗਰਸ ਦੇ ਹਾਊਸ ਦੇ ਵਿੱਚ ਅਸਾਂ ਅਰਦਾਸ ਕੀਤੀ ਹੈ ਔਰ ਇੱਥੇ ਘੱਟੋ ਘੱਟ ਕੋਈ 14-15 ਕਾਂਗਰਸਮੈਨ ਤੇ ਸੈਨੇਟਰ ਜਿਹੜੇ ਸੀ ਉਹ ਇੱਥੇ ਸਾਡੇ ਆਏ, ਸਾਡੇ ਨਾਲ ਉਹਨਾਂ ਪਾਰਟੀਸਪੇਟ ਕੀਤਾ ਹੈ। ਔਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਹਰ ਫੀਲਡ ਦੇ ਵਿੱਚ ਹਰ ਥਾਂ ਸਿੱਖਾਂ ਦੀ ਜਿਹੜੀ ਰੈਕਗਨੀਸ਼ਨ ਹੈ ਔਰ ਹਰੇਕ ਕਾਂਗਰਸਮੈਨ ਔਰ ਜਿਹੜੇ ਇਲੈਕਟਿਡ ਅਫੀਸ਼ੀਅਲ ਆਏ ਸੀ, ਉਹਨਾਂ ਨੂੰ ਇਸ ਗੱਲ ਦੀ ਸਭ ਨੂੰ ਪਤਾ ਹੈ ਕਿ ਭਾਰਤੀ ਗੌਰਮੈਂਟ ਜਿਹੜੀ ਹੈ ਸਿੱਖਾਂ ਦੇ ਉੱਤੇ ਕੀ ਕਰ ਰਹੀ ਹੈ, ਮਿਨੋਰਟੀ ਦੇ ਨਾਲ ਕੀ ਕਰ ਰਹੀ ਹੈ। ਔਰ ਉਹਨਾਂ ਨੇ ਆਪ ਇਹ ਗੱਲ ਕਹੀ ਹੈ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਗੱਲ ਚੱਲ ਰਹੀ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਤੁਸੀਂ ਸੇਫ ਹੋ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਔਰ ਦੂਜੀ ਗੱਲ ਹੈ ਕਿ 6 ਜੂਨ 1984 ਨੂੰ ਜਿਹੜੀ ਦੁਖਦਾਈ ਘਟਨਾ ਸਾਡੇ ਨਾਲ ਵਾਪਰੀ, ਵਾਪਰੀ ਨਹੀਂ ਸੀ, ਗੌਰਮੈਂਟ ਆਫ ਇੰਡੀਆ ਨੇ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਸਿੱਖਾਂ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਸੀ ਔਰ ਬੇਦੋਸ਼ੇ ਜਿੰਨੇ ਉੱਥੇ ਲੋਕ ਆਏ ਸੀ, ਗੁਰੂ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਨ ਮਨਾ ਰਹੇ ਸੀ, ਉਹਨਾਂ ਦੇ ਉੱਤੇ ਉਹਨਾਂ ਨੇ ਗੋਲੀਆਂ ਦੇ ਮੀਂਹ ਵਰ੍ਹਾ ਕੇ ਉਹਨਾਂ ਨੂੰ ਕਤਲ ਕੀਤਾ ਸੀ।
ਕੀਤੀ ਸੀ।
ਛੋਟੇ ਛੋਟੇ ਬੱਚੇ, ਬਜ਼ੁਰਗ, ਉਹਨਾਂ ਦੇ ਉੱਤੇ ਕਿਸੇ ਨੇ ਮਤਲਬ ਤਰਸ ਨਹੀਂ ਕੀਤਾ ਔਰ ਬੇਤਹਾਸ਼ਾ ਜਿਹੜਾ ਉਹਨਾਂ ਦੇ ਉੱਤੇ ਜ਼ੁਲਮ ਢਾਇਆ ਸੀ। ਉਹਦੀ ਯਾਦ ਦੇ ਵਿੱਚ ਵੀ ਅਸੀਂ ਇਸ ਡੇ ਨੂੰ ਯਾਦ ਕਰ ਰਹੇ ਹਾਂ। ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਸਾਲ ਦੀ ਤਰ੍ਹਾਂ ਤੁਸੀਂ ਇੱਥੇ ਆ ਕੇ ਆਪਣੇ ਸਿੱਖ ਚੈਨਲ Radio ਹੋਣ ਦੇ ਨਾਤੇ ਤੁਸੀਂ ਆਪਣਾ ਵਧੀਆ ਫਰਜ਼ ਨਿਭਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਵਰੇਜ ਜਿਹੜੀ ਅੱਜ ਅਸੀਂ ਤੁਹਾਡੇ ਲਈ ਜਿਹੜੀ ਇਹ ਸਾਰੀ ਪੇਸ਼ ਕੀਤੀ, ਕਿਸ ਤਰੀਕੇ ਦੇ ਨਾਲ ਅੰਦਰ ਅਰਦਾਸ ਹੋਈ, ਕਿਸ ਤਰੀਕੇ ਦੇ ਨਾਲ ਕਾਂਗਰਸਮੈਨ, ਕਾਂਗਰਸਵੂਮਨ ਨੇ ਆ ਕੇ ਸਿੱਖਾਂ ਦੇ ਹੱਕ ਦੀ ਗੱਲ ਕੀਤੀ, ਸੋ ਸਾਰੀਆਂ ਚੀਜ਼ਾਂ ਤੁਸੀਂ ਜਿਹੜੀਆਂ ਉਹ ਦੇਖੀਆਂ। ਸੋ ਇੱਥੋਂ ਸਹਿਜੇ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਸਕਦਾ ਆ ਵੀ ਇਸ ਪਾਵਰਫੁਲ ਹਾਊਸ ਦੇ ਵਿੱਚ ਸਿੱਖਾਂ ਦੇ ਜਿਹੜੇ ਆ ਮਿੱਤਰ ਆ ਉਹ ਹੈਗੇ ਨੇ। ਜਿਹੜੇ ਦੇਸ਼, ਜਿਹੜੇ ਸਟੇਟ, ਖਾਸ ਕਰਕੇ ਇੰਡੀਅਨ ਸਟੇਟ ਇੱਥੇ ਦੱਬਣ ਨੂੰ ਫਿਰਦੀ ਆ ਸਿੱਖਾਂ ਨੂੰ, ਉਹ ਐਡੀ ਜਲਦੀ ਜਿਹੜੇ ਉਹ ਜਾਂਦੇ ਨਹੀਂ। ਚਾਹੇ ਅਸੀਂ ਥੋੜ੍ਹੀ ਗਿਣਤੀ 'ਚ ਆ, ਪਰ ਅਸੀਂ ਜਿਹੜੇ ਆਪਣੇ ਫਰੈਂਡ ਆ ਉਹ ਇਸ ਤਰੀਕੇ ਨਾਲ ਬਣਾ ਕੇ ਰੱਖੇ ਆ। ਇਹਨਾਂ ਚੀਜ਼ਾਂ ਨੂੰ ਬਰਕਰਾਰ ਜਿਹੜਾ ਉਹ ਆਪਾਂ ਰੱਖਣਾ ਆ। ਸੋ ਇਹ ਕਵਰੇਜ ਅੱਜ ਇੱਥੇ ਹੀ ਸਮਾਪਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।